ਹਲਕਾ ਡੇਰਾ ਬਾਬਾ ਨਾਨਕ ਅਧੀਨ ਪੈਂਦੇ ਪਿੰਡ ਤਲਵੰਡੀ ਰਾਮਾ ਵਿੱਚ ਬੱਸ ਅੱਡਾ ਬਣਾਉਣ ਨੂੰ ਲੈ ਕੇ ਦੁਕਾਨਦਾਰ ਅਤੇ ਗ੍ਰਾਮ ਪੰਚਾਇਤ ਵਿਚਾਲੇ ਰੌਲਾ ਪੈਣ ਦਾ ਮਾਮਲਾ ਪ੍ਰਾਪਤ ਹੋਇਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਕਿਰਾਏਦਾਰ ਸੋਨੀ ਹਾਰਡਵੇਅਰ ਸਟੋਰ ਅਤੇ ਦੁਕਾਨ ਮਾਲਕ ਨੇ ਦੱਸਿਆ ਕਿ ਪਿੰਡ ਦੀ ਗ੍ਰਾਮ ਪੰਚਾਇਤ ਵੱਲੋਂ ਧੱਕੇਸ਼ਾਹੀ ਨਾਲ ਜੋ ਬੱਸ ਅੱਡਾ ਬਣਾਇਆ ਜਾ ਰਿਹਾ ਹੈ, ਉਹ ਉਹਨਾਂ ਦੀ ਦੁਕਾਨ ਦੇ ਸਾਹਮਣੇ ਬਣਾਇਆ ਜਾ ਰਿਹਾ। ਉਹਨਾਂ ਦੱਸਿਆ ਕਿ ਸਾਡੀ ਦੁਕਾਨ ਦਾ ਮੱਥਾ ਅੱਠ ਫੁੱਟ ਹੈ ਤੇ ਪੰਚਾਇਤ ਵੱਲੋਂ ਦੁਕਾਨ ਦੇ ਸਾਹਮਣੇ ਪੰਜ ਫੁੱਟ ਕੰਧ ਕੀਤੀ ਜਾ ਰਹੀ ਹੈ, ਜਿਸ ਨਾਲ ਜਿੱਥੇ ਦੁਕਾਨ ਦੀ ਦਿੱਖ ਖਰਾਬ ਹੋਵੇਗੀ ਤੇ ਉੱਥੇ ਹੀ ਸਮਾਨ ਲਿਆਉਣ ਤੇ ਲਿਜਾਣ ਸਮੇਂ ਆਉਣ ਵਾਲੇ ਦਿਨਾਂ ਵਿੱਚ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇਸ ਮੌਕੇ ਉਹਨਾਂ ਪ੍ਰਸ਼ਾਸਨ ਤੋਂ ਪੁਰਜ਼ੋਰ ਮੰਗ ਕੀਤੀ ਹੈ ਕਿ ਉਹਨਾਂ ਦੀ ਦੁਕਾਨ ਦੇ ਸਾਹਮਣੇ ਬੱਸ ਅੱਡਾ ਨਾ ਬਣਾ ਕੇ ਸਾਨੂੰ ਬਣਦਾ ਇਨਸਾਫ ਦਿੱਤਾ ਜਾਵੇ। ਉਧਰ ਪੁਲਿਸ ਚੌਕੀ ਮਾਲੇਵਾਲ ਦੇ ਅਧਿਕਾਰੀਆਂ ਵੱਲੋਂ ਇਸ ਮਾਮਲੇ ਸੰਬੰਧੀ ਜਾਣਕਾਰੀ ਮਿਲਣ ਤੇ ਪਹੁੰਚੇ ਤੇ ਦੋਵਾਂ ਧਿਰਾਂ ਨੂੰ ਸ਼ਾਮ ਦਾ ਟਾਈਮ ਦੇ ਦਿੱਤਾ ਹੈ ਤੇ ਉਹਨਾਂ ਕਿਹਾ ਕਿ ਇਸ ਮਸਲੇ ਨੂੰ ਜਲਦੀ ਸੁਲਝਾਇਆ ਜਾਵੇਗਾ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪਿੰਡ ਦੀ ਗ੍ਰਾਮ ਪੰਚਾਇਤ ਨੇ ਦੱਸਿਆ ਕਿ ਅੱਡਾ ਤਲਵੰਡੀ ਰਾਮਾ ਦੇ ਨਾਲ ਲੱਗਦੇ ਪਿੰਡ ਰੂਪੋਵਾਲੀ, ਮਲੂਕਵਾਲੀ, ਕਠਿਆਲਾ, ਨਿੱਕੋਸਰਾ ਆਦਿ ਪਿੰਡਾਂ ਦੀਆਂ ਸਵਾਰੀਆਂ ਨੂੰ ਅਕਸਰ ਫਤਿਹਗੜ੍ਹ ਚੂੜੀਆਂ ਅਤੇ ਡੇਰਾ ਬਾਬਾ ਨਾਨਕ ਜਾਣ ਸਮੇਂ ਇਸ ਅੱਡੇ ਉੱਪਰੋਂ ਬੱਸ ਲੈਣੀ ਪੈਂਦੀ ਹੈ ਤੇ ਸਵਾਰੀਆਂ ਦੀ ਸਹੂਲਤ ਨੂੰ ਮੁੱਖ ਰੱਖਦਿਆਂ ਹੋਇਆਂ ਹਲਕਾ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਦੇ ਦਿਸ਼ਾ ਨਿਰਦੇਸ਼ਾਂ ਉੱਪਰ ਪਿੰਡ ਦੀ ਪੰਚਾਇਤ ਵੱਲੋਂ ਬੱਸ ਅੱਡਾ ਬਣਾਉਣ ਲਈ ਕੰਮ ਆਰੰਭ ਕਰਵਾਇਆ ਗਿਆ ਸੀ, ਪਰ ਜਿਸ ਨੂੰ ਕਿਰਾਏਦਾਰ ਅਤੇ ਦੁਕਾਨ ਮਾਲਕ ਵੱਲੋਂ ਡੱਕ ਦਿੱਤਾ ਹੈ ਤੇ ਮੌਕੇ ਤੇ ਪੁਲਿਸ ਵੱਲੋਂ ਇਸ ਮਸਲੇ ਨੂੰ ਸੁਲਝਾਉਣ ਲਈ ਸ਼ਾਮ ਦਾ ਟਾਈਮ ਦਿੱਤਾ ਗਿਆ ਹੈ। Bureau report, all Punjab news. Sir, ਅੱਜ ਕੋਈ ਬੱਸ ਸਟੈਂਡ ਨੂੰ ਲੈ ਕੇ ਕੋਈ ਰੌਲਾ ਹੈ, ਕੀ ਇਹ ਮਾਮਲਾ ਕੀ ਹੈ ਜੀ?
ਸਰ ਜੀ, ਗੱਲ ਕੁਝ ਨਹੀਂ ਹੈਗੀ। ਮੈਂ ਇੱਥੇ ਦੁਕਾਨ ਕਰਦਾ ਚੌਦਾਂ ਪੰਦਰਾਂ ਸਾਲ ਤੋਂ, ਦੁਕਾਨ ਕਿਰਾਏ ਤੇ ਮੈਂ ਦੁਕਾਨ ਲਈ ਹੋਈ ਆ। ਇਹ ਦੁਕਾਨ ਦਾ ਅੱਠ ਫੁੱਟ ਮੱਥਾ ਵਾ। ਇਹਨਾਂ ਪੰਜ ਫੁੱਟ ਮੇਰੀ ਦੁਕਾਨ ਦੇ ਵਿੱਚ ਅਗਲੇ ਬੰਨੇ ਕੰਧ ਕਰ ਦੇਣਗੇ, ਅੱਡਾ ਲਾਉ ਕੇ ਬਣਾਉਣਾ ਸਰਕਾਰੀ ਅੱਡਾ ਪੰਚਾਇਤ ਵੱਲੋਂ। ਪਹਿਲੀ ਗੱਲ ਤਾਂ ਪੰਚਾਇਤ ਅੱਡਾ ਬਣਾਉਣ ਤੇ ਪੀ ਡਬਲਯੂ ਮਹਿਕਮੇ ਦੇ ਵਿੱਚ ਅੱਡਾ ਹੁੰਦਾ ਜੀ। ਕਹਤਾ ਵੀ ਦੁਕਾਨ ਤੇ ਕੰਧ ਕਰ ਦੋ ਤੇ ਮੈਂ ਦੁਕਾਨ ਬੰਦ ਕਰਕੇ ਘਰ ਚੱਲਦਾ। ਹੁਣ ਇਹ ਤੋਂ ਵੱਧ ਕੀ ਕਰਾਂ? ਤਿੰਨ ਫੁੱਟ ਮੈਂ ਕੀ ਕਰਾਂ ਦੱਸੋ? ਇਹ ਤਾਂ ਕਿਸੇ ਹੀ ਕਰਨ ਦੇ ਜੀ, ਆਮ ਜਿਹੇ ਵਾਲੇ ਧੱਕੇ ਨਾਲ ਜੀ, ਅਸੀਂ ਕੰਧ ਕਰਨੀ ਕਰਨੀ ਹੈ। ਤੇ ਹੁਣ ਤੁਸੀਂ ਦੇਖੋ ਜੀ, ਪੰਜਾਬ ਪੁਲਿਸ ਵੀ ਆਈ ਆ, ਮੋਤਰ ਬੰਦੇ ਵੀ ਆਏ ਤੇ ਜਿਨ੍ਹਾਂ ਦੀ ਦੁਕਾਨਾਂ ਵਾ, ਮਾਲਕ ਵੀ ਆਏ ਹੁਣ ਦੁਕਾਨਾਂ ਦੇ, ਉਹਨਾਂ ਦੀ ਗੱਲਬਾਤ ਚੱਲਣ ਦੀ ਹੁਣ। ਬਾਕੀ ਇਹ ਤਾਂ ਨਜਾਇਜ਼ ਧੱਕਾ ਡੇ ਜੇ ਕਰਨ।
ਕਾਹਦੀ ਦੁਕਾਨ ਤੁਹਾਡੀ? ਕੀ ਨਾਮ ਕੀ ਤੁਹਾਡਾ?
ਮੇਰੀ ਦੁਕਾਨ ਪੇਂਟ ਹਾਰਡਵੇਅਰ ਸੈਂਟਰ ਦੀ ਦੁਕਾਨ ਦੀ ਟਵੰਟੀ ਦਾ।
ਕੀ ਨਾਮ ਕੀ ਤੁਹਾਡਾ?
ਸੋਨੀ ਦੀ ਜੀ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਮੰਗ ਹੈ ਵੀ ਇਹ ਧੱਕਾ ਡੇ ਕਰ, ਧੱਕਾ ਨਾ ਕਰਨ। ਜਿੱਥੇ ਅੱਡਾ ਬਣਦਾ, ਦੇਖੋ ਜੀ, ਹੱਦ ਬਣਦੀ ਹੈ। ਇਹ ਜਗ੍ਹਾ ਕਠਿਆਲੇ ਦੇ ਅੰਦਰ ਚ ਆਉਂਦੀ ਹੈ। ਚਲੋ ਭਾਵੇਂ ਤਲਵੰਡੀ ਦੀ ਜਗ੍ਹਾ ਨਾ, ਹੁਣ ਕਠਿਆਲੇ ਦੇ ਅੰਦਰ ਕਰਕੇ ਇਹ ਵਿਕ ਚੁੱਕੀ ਹੈ ਜਗ੍ਹਾ। ਇਹਨਾਂ ਦਾ ਅੱਡਾ ਵੇਖੋ, ਜਗ੍ਹਾ ਪਿੱਛੇ ਪਈ ਹੈ, ਸਰਕਾਰੀ ਜਗ੍ਹਾ ਪਈ, ਉਹ ਆਪਣੇ ਹੱਥ 'ਚ ਬਣਾਉਣਾ। ਕਿਉਂ ਕਿਸੇ ਦੀ ਦੁਕਾਨ ਅੱਗੇ ਕੰਧ ਕਰਨੀ? ਕੋਈ ਦੱਸੋ ਵੀ ਦੁਕਾਨ ਕੇ ਕੰਧ ਕਰ, ਫਿਰ ਦੁਕਾਨ ਤੇ ਖਤਮ ਹੋ ਗਈ, ਦੁਕਾਨ ਦਾ ਮੁੱਲ ਹੀ ਜ਼ੀਰੋ ਹੋ ਗਿਆ। ਇਹ ਫਿਰ ਧੱਕਾ ਡੇ ਜੇ ਕਰਨ, ਬਾਕੀ ਦੇਖੋ, ਸਰਕਾਰ ਦਾ ਪਤਾ।
ਇਹ ਸਾਡੀਆਂ ਵੀਹ ਪੱਚੀ ਸਾਲ ਤੋਂ ਦੁਕਾਨਾਂ ਬਣੀਆਂ ਨੇ। ਇਹ ਪੱਚੀ ਸਾਲ ਤੋਂ ਦੁਕਾਨਾਂ ਬਣੀਆਂ, ਸਾਡੇ ਬਿਨਾਂ ਦੱਸਿਆਂ ਇਹ ਅੱਜ ਅੱਡੇ ਦੇ ਬਣਾ ਰਹੇ ਨੇ ਸਾਡੀਆਂ ਦੁਕਾਨਾਂ ਦੇ ਅੱਗੇ। ਜਿਹੜੀ ਦੁਕਾਨ ਹੈ ਅੱਠ ਫੁੱਟ ਉਹ ਦੁਕਾਨ ਦਾ ਮੱਥਾ ਵਾ, ਪੰਜ ਫੁੱਟ ਦੁਕਾਨ ਦੇ ਅੱਗੇ ਅੱਡਾ ਬਣਾ ਰਹੇ ਨੇ।
ਕੌਣ ਬਣਾ ਕੇ ਰਿਹਾ ਹੈ?
ਇਹ ਤਲਵੰਡੀ ਦੀ ਗ੍ਰਾਮ ਪੰਚਾਇਤ ਬਣਾ ਰਹੀ ਆ, ਆਮ ਸਰਕਾਰ ਵੱਲੋਂ ਬਣਾਇਆ ਜਾ ਰਿਹਾ ਵਾ, ਤੇ ਜਿਹਦੇ ਵਿੱਚ ਦੁਕਾਨ ਤੇ ਖਤਮ ਹੀ ਹੋ ਜਾਂਦੀ ਹੈ। ਮੰਨ ਲਓ ਦੁਕਾਨ ਗਾੜੀ ਸਮਾਨ ਲਾਉਣਾ, ਗੱਡੀ ਲਾਉਣੀ ਹੈ, ਤੇ ਉਹ ਦੁਕਾਨ ਤਾਂ ਸਾਰੀ ਬੰਦ ਹੋ ਗਈ, ਤਿੰਨ ਫੁੱਟ ਦੁਕਾਨ ਰਹਿ ਗਈ, ਪੰਜ ਫੁੱਟ ਇਹਨਾਂ ਬਣਾਤੀ ਸੀ। ਤੇ ਇਹਦੇ ਨਾਲੋਂ ਬਿਹਤਰ ਜਾਂ ਤਾਂ ਦੁਕਾਨ ਹੀ ਬੰਦ ਕਰ ਦੇਣ ਤੇ ਅੱਡਾ ਬਣਾ ਦੇਣ। ਇਹ ਅਸੀਂ ਮੰਗ ਕਰਦੇ ਹਾਂ ਵੀ ਜੋ ਜਾਇਜ਼ ਹੁੰਦਾ ਉਹ ਕੀਤਾ ਜਾਏ, ਸਾਡੀ ਦੁਕਾਨਾਂ ਦੀ ਦਿੱਖ ਨੂੰ ਜਿਹੜਾ ਨਾ ਖਰਾਬ ਕੀਤਾ, ਦੁਕਾਨ ਨਾ ਖਤਮ ਕੀਤੀ ਜਾਏ। ਅਸੀਂ ਪੱਚੀ ਸਾਲ ਤੋਂ ਇਸ ਦੁਕਾਨ ਬਣੀ ਹੈ, ਉਹ ਅੱਜ ਨਵੀਂ ਨਹੀਂ ਦੁਕਾਨ ਬਣੀ ਵੀ ਜਿਹੜਾ ਅੱਡਾ ਅੱਜ ਬਣਨ ਲੱਗਾ, ਇਹ ਬੜੀ ਪੁਰਾਣੀ ਦੁਕਾਨ ਬਣੀ ਹੈ। ਤੇ ਅਸੀਂ ਪ੍ਰਸ਼ਾਸਨ ਤੋਂ ਬੇਨਤੀ ਕਰਦੇ ਹਾਂ, ਇਹ ਪੰਚਾਇਤ ਨੂੰ ਬੇਨਤੀ ਕਰਦੇ ਹਾਂ ਕਿ ਇਦਾਂ ਦਾ ਕੰਮ ਨਾ ਕੀਤਾ ਜਾਏ। ਜੋ ਬਣਦਾ ਜਾਇਜ਼ ਆ, ਜਿਸ ਸਾਈਡ ਤੇ ਪਿੰਡ ਆ, ਪਿੰਡ ਵਾਲੀ ਸਾਈਡ ਦੇ ਉੱਤੇ ਅੱਡਾ ਬਣਾਇਆ ਜਾਏ। ਕਿਉਂ ਰੋਡ ਪਾਰ ਕਰਕੇ ਜੋ ਪਿੰਡ ਨੇ ਆਉਣਾ ਤੇ ਪਿੰਡ ਦੀ ਜਗ੍ਹਾ ਦੇ ਵਿੱਚ ਬਣਾਉਣ, ਪਿੰਡ ਦੀ ਸਾਈਡ ਤੇ ਬਣਾਉਣ ਅੱਡਾ, ਠੀਕ ਹੈ ਨਾ? ਇਹ ਇੱਕ ਮਾੜੀ ਗੱਲ ਹੈ ਇਹਨਾਂ ਵਾਸਤੇ।
ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚਿਆ ਕੋਈ, ਉਹਨਾਂ ਨਾਲ ਸਹਿਮਤੀ ਬਣੀ ਹੈ ਤੁਹਾਡੀ ਪ੍ਰਸ਼ਾਸਨ ਨੂੰ?
ਉਹਨਾਂ ਪ੍ਰਸ਼ਾਸਨ ਨੇ ਸਾਨੂੰ ਟਾਈਮ ਦਿੱਤਾ ਵਾ ਤੇ ਬਾਕੀ ਗੱਲ ਚੱਲ ਰਹੀ ਪਈ, ਸ਼ਾਮੀ ਜੋ ਵੀ ਟਾਈਮ ਦੇਗਾ, ਜੋ ਹੋਏਗਾ ਪ੍ਰਸ਼ਾਸਨ ਨਾਲ, ਉਹਦੇ ਹਿਸਾਬ ਨਾਲ ਹੀ ਤੇ ਫਿਰ ਜੋ ਕਾਨੂੰਨੀ ਕਾਰਵਾਈ ਹੋਏਗੀ ਉਹਦੇ ਅਕੋਰਡਿੰਗ ਚੱਲੀ ਜਾਵਾਂਗੇ।
ਦੇਖੋ ਜੀ, ਮੈਂ ਮੈਂਬਰ ਪੰਚਾਇਤ ਅਵਤਾਰ ਸਿੰਘ ਤਲਵੰਡੀ ਰਾਮਾ, ਜੋ ਮੇਰੇ ਪਿੰਡ ਦਾ ਇਹ ਅੱਡਾ ਕਾਫੀ ਵੱਡਾ ਵਾ। ਇਸ ਅੱਡੇ ਦਾ ਬੱਸ ਅੱਡਾ ਜਿਹੜੀਆਂ ਉਹ ਪਿਛਲੀਆਂ ਸਵਾਰੀਆਂ ਕਾਫੀ ਚਿਰ ਤੋਂ ਜਿਹੜਾ ਅੱਡਾ ਢੱਟ ਗਿਆ ਸੀ, ਜਿਹੜੀਆਂ ਇੱਕ ਪੰਚਾਇਤ ਨੇ ਢਾਹ ਦਿੱਤਾ ਗਿਆ ਸੀ। ਅਸੀਂ ਬਣਾਉਣ ਦੀ ਕੋਸ਼ਿਸ਼ ਕੀਤੀ ਆ ਬੱਸ ਅੱਡੇ ਨੂੰ, ਅੱਡੇ ਦੇ ਵਿੱਚ ਵੀ ਬੱਸ ਅੱਡਾ ਬਣਾ ਦਿੱਤਾ ਜਾਵੇ, ਕਿਉਂਕਿ ਸਵਾਰੀਆਂ ਜਿਹੜੀਆਂ ਨੇ ਉਹ ਜਿਹੜੀਆਂ ਨੇ ਥਾਂ ਥਾਂ ਤੇ ਧੁੱਪੇ ਛਾਵੇਂ ਬਹਿੰਦੀਆਂ ਨੇ, ਖੱਜਲ ਖਰਾਬ ਹੁੰਦੀਆਂ ਨੇ, ਕਿਉਂਕਿ ਸਾਡੇ ਪਿੰਡ ਵਿੱਚ ਅੱਡੇ ਨੂੰ ਲਾਗੇ ਲਾਗੇ ਦੋ ਪਿੰਡ ਰੂਪੋ ਵਾਲੀ, ਕਠਿਆਲਾ, ਨਿਕੋਸਰਾ, ਮਾਲੇਵਾਲ ਦੀਆਂ ਸਵਾਰੀਆਂ ਸਾਡੇ ਪਿੰਡ ਦੇ ਬੱਸ ਅੱਡੇ ਤੇ ਆਣ ਕੇ ਅੱਡੇ ਤੇ ਚੜ੍ਹਦੀਆਂ ਨੇ। ਅਸੀਂ ਅੱਡਾ ਬਣਾਉਣਾ ਚਾਹੁੰਦੇ ਹਾਂ ਸਰਕਾਰੀ ਥਾਂ ਦੇ ਵਿੱਚ। ਇੱਥੇ ਕੁਝ ਆਪਣੇ ਦੁਕਾਨਾਂ ਵਾਲੇ ਜਾਂ ਕੋਈ ਪਿਛਲੇ ਬੰਨੇ ਥਾਂ ਵਾਲੇ ਉਹ ਡੱਕਦੇ ਨੇ, ਨਹੀਂ ਬਣਾਉਣ ਦਿੱਤਾ ਜਾਂਦਾ। ਅਸੀਂ ਪ੍ਰਸ਼ਾਸਨ ਅੱਗੇ, ਸਰਕਾਰ ਅੱਗੇ ਇਹੋ ਮੰਗ ਕਰਦੇ ਹਾਂ ਕਿ ਤਲਵੰਡੀ ਰਾਮਾ ਵਿੱਚ ਪੰਚਾਇਤ ਜਿਹੜਾ ਸਾਰੀ ਪਿੰਡ ਅੱਡਾ ਬਣਾਉਣਾ ਚਾਹੁੰਦੀ ਆ ਤੇ ਸਾਡੀ ਮਦਦ ਕਰਕੇ ਅੱਡਾ ਬਣਾਉਣ ਦਿੱਤਾ।
ਸਰ, ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਦੁਕਾਨ ਦੇ ਗਾੜੀ ਜਾਣ ਬੁੱਝ ਕੇ ਜਿਹੜੀ ਕੰਧ ਕੀਤੀ ਜਾ ਰਹੀ ਹੈ, ਉਸ ਸੰਬੰਧੀ ਕੀ ਕਹਿਣਾ ਚਾਹੋਗੇ?
ਅਸੀਂ ਵੇਖੋ ਜੀ, ਅਸੀਂ ਜਾਣ ਬੁੱਝ ਕੇ ਕੰਧ ਨਹੀਂ ਕੀਤੇ ਜਾਂਦੇ, ਅਸੀਂ ਸੜਕ ਦੇ ਆਪਣੇ ਹੱਥ ਵਿੱਚ ਬਣਾਉਂਦੇ ਆ। ਉੱਥੇ ਦੋਵਾਂ ਮਾਲਕਾਂ ਦਾ ਥਾਂ ਵਾ, ਇੱਕ ਮਾਲ ਆਪਾਂ ਪੰਜ ਫੁੱਟ ਇੱਕ ਬੰਨਿਓ, ਪੰਜ ਇੱਕ ਪੰਜ ਫੁੱਟ ਇੱਕ ਬੰਨੇ ਲੈ ਕੇ, ਕਿਉਂਕਿ ਕਿਸੇ ਨੂੰ ਵੀ ਤੰਗੀ ਨਾ ਹੋਵੇ, ਤੰਗੀ ਨਾ ਹੋਵੇ ਇਸ ਕਰਕੇ ਪੰਜ ਪੰਜ ਫੁੱਟ ਦੋਵੇਂ ਬੰਨੇ ਲਾ ਕੇ ਦਸ ਬਾਰਾਂ ਬਾਈ ਫੁੱਟ ਅੱਡਾ ਬਣਾਉਣਾ ਚਾਹੁੰਦੇ ਆ। ਇਹ ਕਰਕੇ ਅਸੀਂ ਦੁਕਾਨਾਂ ਦੇਣ ਵਾਲਿਆਂ ਕੋਲ ਤੰਗੀ ਦੇਣੀ ਨਹੀਂ ਚਾਹੁੰਦੇ। ਸਾਡਾ ਕੋਈ ਮਕਸਦ ਹੈ ਨਹੀਂ ਕਿ ਅਸੀਂ ਉਹਨਾਂ ਦੇ ਬੱਸ ਅੱਡੇ ਅੱਗੇ ਦੁਕਾਨਾਂ ਅੱਗੇ ਕੋਈ ਕੰਧ ਕਰ ਦਈਏ ਤੇ ਉਹਨਾਂ ਨੂੰ ਤੰਗੀ ਜਾਵੇ।
ਉਹਨਾਂ ਵੱਲੋਂ ਹੁਣ ਰੋਕਿਆ ਗਿਆ ਹੈ ਕਿ ਇੱਥੇ ਪੁਲਿਸ ਪ੍ਰਸ਼ਾਸਨ ਨੂੰ ਪੁੱਜਿਆ ਹੈ, ਕੀ ਸਹਿਮਤੀ ਬਣੀ ਤੁਹਾਡੀ?
ਸਾਨੂੰ ਪ- ਪੁਲਿਸ ਪ੍ਰਸ਼ਾਸਨ ਨੇ ਦੋਵਾਂ ਪਾਰਟੀਆਂ ਨੂੰ ਸ਼ਾਮਾਂ ਦਾ ਸਾਢੇ ਪੰਜ ਵਜੇ ਟਾਈਮ ਦਿੱਤਾ ਵਾ। ਆਪਾਂ ਸਭ ਦੋਵੇਂ ਪਾਰਟੀਆਂ ਸਾਢੇ ਪੰਜ ਵਜੇ ਪ੍ਰਸ਼ਾਸਨ ਦੇ ਕੋਲ ਜਾਵਾਂਗੇ, ਪੁਲਿਸ ਵਾਲਿਆਂ ਕੋਲ ਜਾਵਾਂਗੇ, ਉਹਨਾਂ ਨੂੰ ਜੋ ਨਿਬੇੜੇਗਾ ਆਪਾਂ ਨਿਬੇੜਾਂਗੇ।